11 ਤੇ 12 ਨੂੰ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਆ ਨਵਾਬ ਦੀ ਅਦਾਲਤ ਦੇ ਵਿੱਚ। ਉਸ ਸਮੇਂ ਪੇਸ਼ੀ ਦੇ ਦੌਰਾਨ ਅਨੇਕਾਂ ਕਿਸਮ ਦੇ ਸਵਾਲ, ਲਾਲਚ ਜਿਹੜੇ ਸੀ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ। ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਠੋਕਵੇਂ ਜਵਾਬ ਦਿੱਤੇ ਤੇ ਜਿੱਥੇ ਜਵਾਬ ਹੀ ਨਹੀਂ ਦਿੱਤੇ, ਗੱਜ ਕੇ ਫਤਿਹ ਵੀ ਬੁਲਾਈ ਤੇ ਜੈਕਾਰੇ ਛੱਡੇ। ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣਾਉਣ ਦਾ ਹੁਕਮ ਜਿਹੜਾ ਸੀ ਉਹ ਦੇ ਦਿੱਤਾ।
ਬਹੁਤ ਵੱਡੇ ਅਖੀਰ ਲੈਵਲ ਤੱਕ ਦੇ ਤਸੀਹੇ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ, ਤਨ ਨੰਗਾ, ਸਰੀਰ ਦੇ ਉੱਤੇ ਜ਼ਖਮ, ਠੰਡ, ਬੁਖਾਰ।
ਇਸ ਤੋਂ ਵੱਡਾ ਤਸੀਹਾ ਕੀ ਹੋ ਸਕਦਾ, ਜਿੱਥੇ ਉਹਨਾਂ ਨੂੰ ਦੋ ਰਾਤਾਂ ਰੱਖਿਆ ਗਿਆ ਕਿ ਠੰਡੇ ਬੁਰਜ ਦੇ ਵਿੱਚ ਨਾ ਕੁਝ ਖਾਣ ਨੂੰ, ਨਾ ਕੁਝ ਪਹਿਨਣ ਨੂੰ, ਨਾ ਥੱਲੇ ਵਿਛਾਉਣ ਨੂੰ, ਨਾ ਉੱਪਰ ਲੈਣ ਨੂੰ। ਬਜ਼ੁਰਗ ਮਾਤਾ ਗੁਜਰ ਕੌਰ ਨਾਲ ਹੈ। ਅੱਖਾਂ ਤੇ ਮਨ ਤੇ ਭਰਦਾ ਹੀ ਹੈ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਸ਼ਹਾਦਤ ਕਰ ਜਾਣੀ, ਪਰ ਸਿੱਖੀ ਦਾ ਮਹਿਲ ਉਹਨਾਂ ਸ਼ਹਾਦਤਾਂ ਦੇ ਉੱਤੇ ਉਸਾਰਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਉਸ ਸਮੇਂ ਇਹਨਾਂ ਛੋਟੀਆਂ ਜਿੰਦਾਂ ਨੇ ਜੋ ਸਿੱਖੀ ਦੀ ਬੁਨਿਆਦ ਬੱਧੀ ਤੇ ਜਿਸ ਤੇ ਅੱਜ ਗੁੰਬਦ ਜਿਹੜਾ ਉਸਰਿਆ ਪਿਆ।
ਸਾਡੇ ਨਾਲ ਸਿੱਖ ਪ੍ਰਚਾਰਕ ਭਾਈ ਕਲਿਆਣ ਸਿੰਘ ਜੀ ਔਰ ਮੈਨੇਜਰ ਸਾਹਿਬ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਲਾਸਾਨੀ ਸ਼ਹਾਦਤ ਭਾਈ ਸਾਹਿਬ, ਅੱਜ ਜਦੋਂ ਆਪਾਂ ਸੁਣਦੇ ਹਾਂ ਇਤਿਹਾਸ ਬਾਰੇ ਤਾਂ ਅੱਖਾਂ ਨਮ ਹੋ ਜਾਂਦੀਆਂ।
ਹਾਂਜੀ।
11 ਪੋਹ ਦੀ ਰਾਤ ਨੂੰ, ਜਦੋਂ 11 ਪੋਹ ਵਾਲਾ ਦਿਨ ਸੀਗਾ, ਕਹਿੰਦੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਹੈ।
ਹਾਂ।
ਕਿਸ ਤਰੀਕੇ ਦੀ ਉਹ ਪੇਸ਼ੀ ਸੀਗੀ, ਕਿਸ ਤਰੀਕੇ ਦਾ ਸਾਹਿਬਜ਼ਾਦਿਆਂ ਦੇ ਫਿਰ ਵਿੱਚ ਜੋਸ਼ ਸੀਗਾ ਇੰਨੇ ਤਸੀਹੇ ਝੱਲਣ ਤੋਂ ਬਾਅਦ ਵੀ?
ਇਹ ਤਸੀਹੇ, ਅੱਜ ਆਪਾਂ ਬੈਠੇ ਹਾਂ ਮੀਰੀ ਪੀਰੀ ਦੇ ਮਾਲਕ ਗੁਰਦੁਆਰਾ ਗਰਨਾ ਸਾਹਿਬ, ਜੋ ਇਹ ਲਾਸਾਨੀ ਸ਼ਹਾਦਤ ਗੁਰੂ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਅਤੇ ਬੱਚਿਆਂ ਦੇ ਨਾਲ ਹੋਈ ਹੈ। ਇਹਦਾ ਲਗਭਗ 6 ਪੋਹ ਨੂੰ ਸਤਿਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। 7 ਪੋਹ ਦੀ ਸਵੇਰ ਨੂੰ ਸਤਿਗੁਰੂ ਪਾਤਸ਼ਾਹ ਪਰਿਵਾਰ ਵਿਛੋੜਾ, ਜਿੱਥੇ ਬੜਾ ਸੁੰਦਰ ਗੁਰਦੁਆਰਾ ਸਾਹਿਬ ਬਣਿਆ, ਉੱਥੇ ਸਤਿਗੁਰੂ ਪਾਤਸ਼ਾਹ ਨੇ ਜਦੋਂ ਰਾਤ ਪਿੱਛੋਂ ਮੁਗਲ ਫੌਜਾਂ ਨੇ ਅਤੇ ਪਹਾੜੀ ਰਾਜਿਆਂ ਨੇ ਹੱਲਾ ਬੋਲਿਆ ਤੇ 7 ਪੋਹ ਦੀ ਰਾਤ ਨੂੰ ਪਰਿਵਾਰ ਜਿਹੜਾ ਸੀ ਉਹ ਸਰਸਾ ਦੇ ਕਿਨਾਰੇ ਪਰਿਵਾਰ ਵਿਛੋੜੇ ਦੀ ਜਗ੍ਹਾ ਤੇ ਪਹੁੰਚਿਆ। ਉੱਥੇ ਆਸਾ ਦੀ ਵਾਰ ਦਾ ਕੀਰਤਨ ਹੋਇਆ ਤੇ ਪਾਤਸ਼ਾਹ ਦਾ ਪਰਿਵਾਰ ਉਸ ਤੋਂ ਬਾਅਦ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਪਾਸੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਇੱਕ ਪਾਸੇ ਗੁਰੂ ਕਲਗੀਧਰ ਪਾਤਸ਼ਾਹ ਆਪ ਅਤੇ ਵੱਡੇ ਸਾਹਿਬਜ਼ਾਦੇ ਤੇ ਗੁਰੂ ਕੇ ਲਾਡਲੇ ਸਿੱਖ। ਦਿੱਲੀ ਵਾਲੇ ਪਾਸੇ ਨੂੰ ਗੁਰੂ ਕੇ ਮਹਿਲ ਜਿਹੜੇ ਆ ਭਾਈ ਮਨੀ ਸਿੰਘ ਦੇ ਨਾਲ ਤੁਰ ਪਏ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਦਾ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਸਤਿਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਅਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਕੁਝ ਸਿੱਖ ਜਿਹੜੇ ਸੀ, 8 ਪੋਹ ਦੀ ਰਾਤ ਨੂੰ, 8 ਪੋਹ ਦੇ ਦਿਹਾੜੇ ਨੂੰ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਬਿਰਾਜਮਾਨ ਹੈ, ਜਿੱਥੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ 8 ਪੋਹ ਨੂੰ। ਤੇ ਸਤਿਗੁਰੂ ਪਾਤਸ਼ਾਹ 8 ਪੋਹ ਦੀ ਅੱਜ ਦਿਨ ਜਿਹੜਾ ਸੀ ਘਮਸਾਨ ਦਾ, ਚਮਕੌਰ ਦੀ ਗੜ੍ਹੀ ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਸੁਸ਼ੋਭਿਤ ਹੈ, ਬੜਾ ਘਮਸਾਨ ਦਾ ਯੁੱਧ ਹੋਇਆ, ਜਿੱਥੇ 40 ਕੁ ਸਿੰਘ ਇੱਕ ਪਾਸੇ ਅਤੇ 10 ਲੱਖ ਦੀਆਂ ਫੌਜਾਂ ਇੱਕ ਪਾਸੇ। ਉਸ ਫੌਜਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਦੇ ਲਾਡਲੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋ ਗਏ ਤੇ ਗੁਰੂ ਕੇ ਸਿੱਖ ਜਿਹੜੇ ਸੀ ਉਸ ਜੰਗ ਦੇ ਵਿੱਚ ਸ਼ਹੀਦ ਹੋਏ। ਇੱਧਰੋਂ ਸਤਿਗੁਰੂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਇੱਕ ਰਾਤ ਕੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਰਹਿੰਦੇ ਆ ਤੇ ਦੂਸਰੀ ਰਾਤ ਗੰਗੂ ਦੇ ਕੋਲ ਪਿੰਡ ਛੇਹੜੀ ਖੇੜੀ ਜਿਹਨੂੰ ਕਹਿੰਦੇ ਆ ਆਪਾਂ, ਉੱਥੇ ਰਹੇ। ਤੇ ਅਗਲੇ ਦਿਨ ਗੰਗੂ ਨੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਜਦ ਸੀ ਉਹ ਮੋਰਿੰਡੇ ਤੋਂ ਸਰਹੰਦ ਲਿਆਂਦਾ। 11 ਪੋਹ ਦੀ ਦਿਨ ਵਾਲੇ ਦਿਨ ਜੋ 11 ਤੇ 12 ਨੂੰ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਆ ਨਵਾਬ ਦੀ ਅਦਾਲਤ ਦੇ ਵਿੱਚ, ਉਸ ਸਮੇਂ ਪੇਸ਼ੀ ਦੇ ਦੌਰਾਨ ਅਨੇਕਾਂ ਕਿਸਮ ਦੇ ਸਵਾਲ, ਲਾਲਚ ਜਿਹੜੇ ਸੀ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ। ਉਸ ਸਮੇਂ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਲਗਭਗ 7 ਸਾਲ ਤੇ 9 ਸਾਲ ਦੀ ਦੱਸੀ ਜਾਂਦੀ ਹੈ। ਜਦੋਂ ਅਨੇਕਾਂ ਪ੍ਰਕਾਰ ਦੇ ਲਾਲਚ ਦਿੱਤੇ ਤੇ ਉਹਨਾਂ ਨੂੰ ਇਸ ਮਾਰਗ ਤੋਂ ਪਿੱਛੇ ਹਟਾਉਣ ਵਾਸਤੇ ਅਨੇਕਾਂ ਲਾਲਚ ਦੇ ਕਰਕੇ ਉਹਨਾਂ ਨੂੰ ਢਾਇਆ ਗਿਆ, ਪਰ ਜੋ ਮਾਤਾ ਗੁਜਰ ਕੌਰ ਦੀ ਸਿੱਖਿਆ ਤੇ ਜੋ ਮਾਤਾ ਗੁਜਰ ਕੌਰ ਨੇ ਉਹਨਾਂ ਸਾਹਿਬਜ਼ਾਦਿਆਂ ਦੇ ਧਰਮ ਪ੍ਰਤੀ ਦ੍ਰਿੜਤਾ ਭਰੀ ਸੀ, ਉਸ ਦੇ ਅਨੁਸਾਰ ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਠੋਕਵੇਂ ਜਵਾਬ ਦਿੱਤੇ ਤੇ ਜਿੱਥੇ ਜਵਾਬ ਹੀ ਨਹੀਂ ਦਿੱਤੇ, ਗੱਜ ਕੇ ਫਤਿਹ ਵੀ ਬੁਲਾਈ ਤੇ ਜੈਕਾਰੇ ਛੱਡੇ ਤੇ ਸੂਬੇ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ। ਇਸ ਦੇ ਪਰਥਾਏ ਸੂਬੇ ਨੇ ਐਂਡ ਦੇ ਵਿੱਚ ਜੋ ਲਾਲਚ, ਸੰਖੇਪ ਦੇ ਵਿੱਚ ਮੈਂ ਆਪ ਜੀ ਨੂੰ ਦੱਸ ਦੇਵਾਂ, ਸੂਬੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣਾਉਣ ਦਾ ਹੁਕਮ ਜਿਹੜਾ ਸੀ ਉਹ ਦੇ ਦਿੱਤਾ। ਜਦੋਂ ਜਿੰਦਾ ਦੀਵਾਰ ਦੇ ਵਿੱਚ ਚਿਣਾਉਣ ਦਾ ਹੁਕਮ ਦੇ ਦਿੱਤਾ ਤੇ ਉਹ ਦੀਵਾਰ ਦੇ ਵਿੱਚ ਚਿਣਨ ਦਾ ਕਾਰਜ ਜਿਹੜਾ ਸੀ ਭਾਈ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਕੀਤਾ। ਤੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਉਸ ਸਮੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਟੋਡਰ ਮੱਲ ਨੇ ਓਨੀ ਜਗ੍ਹਾ ਅਸ਼ਰਫੀਆਂ ਦੇ ਨਾਲ ਮੁੱਲ ਖਰੀਦ ਕਰਕੇ ਜੋ ਜਿਹੜੀ ਉਹ ਖਰੀਦੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਇਸੇ ਤਰ੍ਹਾਂ ਨਾਲ ਇਹ ਸਾਰੀ ਵਾਰਤਾ ਜਿਹੜੀ ਸੀ, ਜਦੋਂ ਚਮਕੌਰ ਤੋਂ ਗੁਰੂ ਕਲਗੀਧਰ ਪਾਤਸ਼ਾਹ ਜੰਗ ਲੜ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਆ, ਉੱਥੇ ਰਾਤ ਦੀ ਅੰਧੇਰੀ ਰਾਤ ਦੇ ਵਿੱਚ ਨੰਗੇ ਅਸਮਾਨ ਹੇਠ ਇਹ ਸ਼ਬਦ ਵੀ ਉਚਾਰਨ ਕੀਤਾ ਪਾਤਸ਼ਾਹ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਸ ਤੋਂ ਗਾਂਹ ਪਾਤਸ਼ਾਹ ਜਿਹੜੇ ਸੀ ਗਾਂਹ ਚਾਲੇ ਪਾਉਂਦੇ ਆਲਮਗੀਰ ਗੁਰਦੁਆਰਾ ਸਾਹਿਬ ਰਾਏਕੋਟ ਦੀ ਧਰਤੀ ਤੇ ਪਹੁੰਚਦੇ ਆ। ਇੱਧਰੋਂ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸੀ ਸਾਰੀ ਖਬਰ ਲੈ ਕਰਕੇ ਨੂਰਾ ਮਾਈ ਜਿਹੜਾ ਸੀ ਉਹ ਰਾਏਕੋਟ ਦੀ ਧਰਤੀ ਤੇ ਪਾਤਸ਼ਾਹ ਨੂੰ ਸਾਰੀ ਖਬਰ ਸੁਣਾਉਂਦਾ ਤੇ ਪਾਤਸ਼ਾਹ ਕਾਹੀ ਦੇ ਨਾਲ ਜੋ ਤੀਰ ਦੇ ਨਾਲ ਕਾਹੀ ਦਾ ਬੂਟਾ ਪੁੱਟਦੇ ਆ ਤੇ ਬੜੇ ਪਿਆਰ ਦੇ ਨਾਲ ਆਖਦੇ ਆ ਕਿ ਅੱਜ ਮੁਗਲ ਹਕੂਮਤ ਦੀਆਂ ਜੜ੍ਹਾਂ ਜਿਹੜੀਆਂ ਉਹ ਪੁੱਟੀਆਂ ਗਈਆਂ। ਅੱਜ ਤੋਂ ਜਿਹੜਾ ਮੁਗਲ ਰਾਜ ਹੈ ਉਹ ਸਮਾਪਤ ਹੋ ਗਿਆ, ਸਮਝ ਲਓ ਮੁਗਲ ਹਕੂਮਤ ਦੀਆਂ ਜੜ੍ਹਾਂ ਜਿਹੜੀਆਂ ਪੁੱਟੀਆਂ ਗਈਆਂ। ਇਹ ਸਾਰਾ ਇਤਿਹਾਸ ਜਿਹੜਾ ਪੋਹ ਦੇ ਮਹੀਨੇ ਦਾ ਜਿਹੜਾ, ਉਸ ਤੋਂ ਅਗਾਂਹ ਅੱਗੇ ਜੋ ਜੰਗ ਹੁੰਦੀ ਹੈ ਖਿਦਰਾਣੇ ਦੀ ਢਾਬ ਤੇ, ਉਹ ਸਾਰੀ ਵਾਰਤਾ ਜਿਹੜੀ ਚੱਲਦੀ ਆ। ਜੋ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸੀ 11 ਪੋਹ ਦੀ ਰਾਤ, 11 ਪੋਹ ਦਾ ਦਿਹਾੜਾ ਜਿਹੜਾ ਸੀ, ਉਹ ਬੜਾ ਇੱਕ ਦੁਖਦਾਈ ਸੀ, ਜਦੋਂ ਸਾਹਿਬਜ਼ਾਦਿਆਂ ਨੂੰ ਛੋਟੀ ਉਮਰ ਦੇ ਵਿੱਚ, ਛੋਟੀ ਆਯੂ ਦੇ ਵਿੱਚ ਜਿਹੜੇ ਸੀ ਜਿੰਦਾ ਦੀਵਾਰ ਦੇ ਵਿੱਚ ਚਿਣਾ ਕਰਕੇ।
ਇਤਿਹਾਸ ਦੇ ਵਿੱਚ ਆਪਾਂ ਬਹੁਤ ਸਾਰੇ ਇਤਿਹਾਸਕਾਰਾਂ ਤੋਂ ਇਹ ਗੱਲ ਸੁਣੀ ਹੈ, ਕਹਿੰਦੇ ਬਹੁਤ ਬਹੁਤ ਵੱਡੇ ਅਖੀਰ ਲੈਵਲ ਤੱਕ ਦੇ ਤਸੀਹੇ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ, ਤਨ ਨੰਗਾ, ਸਰੀਰ ਦੇ ਉੱਤੇ ਜ਼ਖਮ, ਠੰਡ, ਬੁਖਾਰ।
ਇਸ ਤੋਂ ਵੱਡਾ ਤਸੀਹਾ ਵੀ ਕਿਹੜਾ ਹੋ ਸਕਦਾ ਵੀ ਜਿੰਦੇ ਦੀਵਾਰ ਦੇ ਵਿੱਚ ਚਿਣਵਾ ਦੇਣਾ। ਨਾ ਉਹ ਠੰਡੇ ਬੁਰਜ 'ਚ, ਜਿੱਥੇ ਇਸ ਤੋਂ ਵੱਡਾ ਤਸੀਹਾ ਕੀ ਹੋ ਸਕਦਾ, ਜਿੱਥੇ ਉਹਨਾਂ ਨੂੰ ਦੋ ਰਾਤਾਂ ਰੱਖਿਆ ਗਿਆ ਕਿ ਠੰਡੇ ਬੁਰਜ ਦੇ ਵਿੱਚ ਨਾ ਕੁਝ ਖਾਣ ਨੂੰ, ਨਾ ਕੁਝ ਪਹਿਨਣ ਨੂੰ, ਨਾ ਥੱਲੇ ਵਿਛਾਉਣ ਨੂੰ, ਨਾ ਉੱਪਰ ਲੈਣ ਨੂੰ। ਬਜ਼ੁਰਗ ਮਾਤਾ ਗੁਜਰ ਕੌਰ ਨਾਲ ਹੈ। ਛੋਟੇ ਸਾਹਿਬਜ਼ਾਦੇ ਜਿਹੜੇ ਸੀ ਉਹ ਠੰਡੇ ਬੁਰਜ ਦੇ ਜਦੋਂ ਕੈਦ ਕੀਤੇ ਗਏ, ਉੱਥੇ ਦੇਖੋ ਗੁਰੂ ਦੀ ਕਿਰਪਾ, ਗੁਰੂ ਦਾ ਜਿਹੜੀ ਬਖਸ਼ਿਸ਼ ਹੈ ਭਾਈ ਮੋਤਾ ਰਾਮ ਮਹਿਰੇ ਤੇ, ਜਿਨ੍ਹਾਂ ਨੇ ਇਹ ਆਪਣਾ ਘਰ-ਬਾਰ ਵੇਚ ਕੇ ਇਹ ਸੇਵਾ ਕੀਤੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਦੁੱਧ ਛਕਾਉਣ ਦੀ ਸੇਵਾ ਜਿਹੜੀ ਸੀ ਉਹ ਮੋਤੀ ਰਾਮ ਮਹਿਰੇ ਨੇ ਉਸ ਠੰਡੇ ਬੁਰਜ ਦੇ ਵਿੱਚ ਕੀਤੀ। ਬੜਾ ਸੁੰਦਰ, ਕਿਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾਓ, ਉੱਥੇ ਗੁਰਦੁਆਰਾ ਸਾਹਿਬ ਬੜਾ ਸੁੰਦਰ ਬਣਿਆ, ਠੰਡਾ ਬੁਰਜ ਵੀ ਬਣਿਆ, ਕਿ ਦਰਸ਼ਨ ਕਰਨ ਨੂੰ ਮਿਲੇ। ਤੇ ਉਹ ਬੁਰਜ ਦੇ ਅੰਦਰ ਜੇ ਦੇਖਿਆ ਜਾਵੇ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਜਿਹੜਾ ਸੀ ਉਹ ਇਹੀ ਇੱਕ ਵੱਡਾ ਤਸੀਹਾ ਕਿ ਠੰਡੀ ਰਾਤ ਦੇ ਵਿੱਚ ਨਾ ਕੁਝ ਉੱਪਰ ਲੈਣ ਨੂੰ, ਨਾ ਥੱਲੇ ਵਿਛਾਉਣ ਨੂੰ, ਨਾ ਕੁਝ ਛਕਣ ਛਕਾਉਣ ਨੂੰ, ਕੁਛ ਵੀ ਨਹੀਂ ਸੀ। ਇਹ ਸਭ ਤੋਂ ਵੱਡਾ ਤਸੀਹਾ। ਉਸ ਤੋਂ ਵੱਧ ਤਸੀਹਾ ਇਹ ਹੈ ਕਿ ਉਹਨਾਂ ਨੂੰ ਜਿੰਦੇ ਦੀਵਾਰ ਦੇ ਵਿੱਚ ਚਿਣਵਾਇਆ।
ਔਰ ਬਹੁਤ ਛੋਟੀ ਉਮਰ ਦੇ ਵਿੱਚ ਜਦੋਂ ਏਡੀ ਵੱਡੀ ਸ਼ਹਾਦਤ ਦੇ ਬਾਰੇ ਅੱਜ ਵੀ ਅਸੀਂ ਸੁਣਦੇ ਹਾਂ ਤਾਂ ਮੈਨੂੰ ਲੱਗਦਾ ਨਹੀਂ ਕੋਈ ਮਨ ਆ ਜਿਹੜਾ ਭਰਦਾ ਨਾ ਹੋਵੇ, ਜਿਹੜੀ ਅੱਖ ਕਦੇ ਨਮ ਨਾ ਹੁੰਦੀ ਹੋਵੇ।
ਅੱਖਾਂ ਤੇ ਮਨ ਤੇ ਭਰਦਾ ਹੀ ਹੈ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਸ਼ਹਾਦਤ ਕਰ ਜਾਣੀ, ਪਰ ਸਿੱਖੀ ਦਾ ਮਹਿਲ ਉਹਨਾਂ ਸ਼ਹਾਦਤਾਂ ਦੇ ਉੱਤੇ ਉਸਾਰਿਆ ਗਿਆ, ਜਿਹੜੀਆਂ ਸ਼ਹਾਦਤਾਂ ਦ੍ਰਿੜਤਾ ਦੇ ਨਾਲ, ਛੋਟੀ ਉਮਰ ਆਪਾਂ ਕਹਿੰਦੇ ਹਾਂ ਜ਼ਰੂਰ, ਪਰ ਸਾਕੇ ਵੱਡੇ ਆ ਉਹਨਾਂ ਦੇ, ਜੋ ਮਹਿਲ ਸਿੱਖੀ ਦਾ ਉਸਾਰਿਆ ਉਹਨਾਂ ਦੀਆਂ ਸ਼ਹਾਦਤਾਂ ਤੇ ਉਸਾਰਿਆ ਗਿਆ ਹੈ। ਇਹ ਖਾਲਸਾ ਪੰਥ ਜਿਹੜਾ ਹੈ ਉਹਨਾਂ ਦੀ ਜਿਹੜੀ ਆ ਦਿਸ਼ਾ ਨਿਰਦੇਸ਼ਾਂ ਦੇ, ਉਹਨਾਂ ਦੇ ਸਿਧਾਂਤਾਂ ਅਨੁਸਾਰ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਵਧਦਾ ਫੁੱਲਦਾ ਹੈ। ਜੋ ਜਿਹੜੀ ਸ਼ਹਾਦਤ 11 ਪੋਹ ਦੀ ਰਾਤ ਨੂੰ ਹੋਈ ਹੈ ਛੋਟੇ ਸਾਹਿਬਜ਼ਾਦਿਆਂ ਤੇ, ਉਹ ਦੁਨੀਆ ਦੇ ਅੰਦਰ ਸਭ ਤੋਂ ਜਿਹੜੀ ਸੀ ਅਹਿਮ ਸ਼ਹਾਦਤ ਹੈ ਕਿ ਛੋਟੀ ਉਮਰ ਦੇ ਵਿੱਚ ਜਿੰਦਾ ਦੀਵਾਰ ਦੇ ਵਿੱਚ ਨੰਗੇ ਜਿਹੜਾ ਉਹ ਚਿਣਵਾ ਦੇਣਾ, ਇਹ ਸਭ ਤੋਂ ਵੱਡੀ ਸ਼ਹਾਦਤ।
ਔਰ ਅੱਜ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੇ ਦਿਹਾੜੇ ਮਨਾ ਰਹੇ ਹਾਂ ਤੇ ਅੱਜ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਨਤਮਸਤਕ ਹੋ ਰਹੀ ਹੈ। ਬਹੁਤ ਕੁਝ ਸਿੱਖਣ ਨੂੰ ਮਿਲਦਾ ਜਦੋਂ ਅਸੀਂ ਇਤਿਹਾਸ ਦੇ ਬਾਰੇ ਸੁਣਦੇ
ਦੇਖੋ ਜੀ, ਸਭ ਤੋਂ ਵੱਡਾ ਤੇ ਸਿੱਖਣ ਨੂੰ ਇਹੀ ਮਿਲਦਾ ਕਿ ਸਿੱਖੀ ਦੇ ਸਕੂਲ ਦੇ ਵਿੱਚ ਜਦੋਂ ਤੁਸੀਂ ਦਾਖਲਾ ਲਓਗੇ, ਸਭ ਤੋਂ ਵੱਡੀ ਗੱਲ ਇਹ ਹੈ ਕਿ 7 ਸਾਲ ਤੇ 9 ਸਾਲ ਦੀ ਉਮਰ ਵੱਲ ਪਹਿਲਾਂ ਜਾਣਾ ਪਊਗਾ ਕਿ ਕਿਸ ਤਰ੍ਹਾਂ ਦੇ ਨਾਲ ਉਸ ਸਮੇਂ ਇਹਨਾਂ ਛੋਟੀਆਂ ਜਿੰਦਾਂ ਨੇ ਜੋ ਸਿੱਖੀ ਦੀ ਬੁਨਿਆਦ ਬੱਧੀ ਤੇ ਜਿਸ 'ਤੇ ਅੱਜ ਗੁੰਮਤ ਜਿਹੜਾ ਉਸਰਿਆ ਪਿਆ। ਇਹ ਸ਼ਹਾਦਤ ਦੇ ਨਾਲ ਹੀ ਸਾਰਾ ਕੁਝ ਜੁੜਿਆ ਹੈ। ਜੇ ਆਪਣੇ ਬੱਚਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਦੱਸਾਂਗੇ ਤੇ ਆਉਣ ਵਾਲੇ ਸਮੇਂ ਦਾ ਸਾਨੂੰ ਪਤਾ ਲੱਗੂਗਾ ਕਿ ਸਾਡੇ ਜਿਹੜੇ ਆ ਗੁਰੂ ਪੀਰ, ਗੁਰੂ ਬਾਬੇ ਸਾਡੇ ਵਾਸਤੇ ਕੀ ਕਰਕੇ ਗਏ ਆ। ਸੋ ਗੁਰੂ ਵਾਲਿਓ, ਜਿਹੜੀ ਇਹ ਗੱਲ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਸੇ ਕਰਕੇ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਆ ਜਿੰਦਾ ਦੀਵਾਰ ਦੇ ਵਿੱਚ ਚਿਣਾ ਕਰਕੇ ਹੋਈ ਆ। ਇਸ ਕਰਕੇ ਸੰਗਤਾਂ ਜਿਹੜੀਆਂ ਉਸ ਧਰਤੀ ਨੂੰ ਨਤਮਸਤਕ ਹੁੰਦੀਆਂ ਤੇ ਸੰਗਤਾਂ ਉਸ ਧਰਤੀ ਦੀ ਮਿੱਟੀ ਚੁੱਕ ਕੇ ਆਪਣੇ ਮੱਥੇ ਦੇ ਨਾਲ ਲਾਉਂਦੀਆਂ ਕਿ ਕਿਸ ਕਹਿਰ ਦੇ ਮੁਤਾਬਕ ਜਿਹੜਾ ਉਸ ਸਮੇਂ ਮੁਗਲ ਹਕੂਮਤ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕਰਕੇ ਸ਼ਹੀਦ ਕੀਤਾ।
ਠੀਕ ਹੈ ਬਾਬਾ ਜੀ, ਇਤਿਹਾਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। 11 ਪੋਹ 12 ਪੋਹ ਦਾ ਜਿਹੜਾ ਦਿਹਾੜਾ ਸੀਗਾ, ਮੈਨੂੰ ਲੱਗਦਾ ਇਹ ਸਭ ਤੋਂ ਅਖੀਰ ਕਰ ਦਿੱਤੀ ਜ਼ਾਲਮ।
ਇਤਿਹਾਸ ਦੇ ਨਾਲ ਜੋੜਨ ਦੀ ਤੇ ਕੋਸ਼ਿਸ਼ ਹੈ ਹੀ ਆ, ਇਤਿਹਾਸ ਰਚ ਦਿੱਤਾ।
ਹਾਂ,
ਆਪਾਂ ਇਹਨੂੰ ਕਹਾਂਗੇ ਇਤਿਹਾਸ, ਉਸ ਸਮੇਂ ਦਾ ਇਤਿਹਾਸ ਜਿਹੜਾ ਦੁਨੀਆ ਦੇ ਵਿੱਚ ਕਿਧਰੇ ਕਿਤੇ ਇਹ ਇਤਿਹਾਸ ਨਹੀਂ ਬਣਿਆ ਹੋਵੇਗਾ, ਜਿਹੜਾ ਛੋਟੇ ਸਾਹਿਬਜ਼ਾਦਿਆਂ ਨੇ 11 ਪੋਹ ਨੂੰ ਦੁਨੀਆ ਦੇ ਅੰਦਰ ਸਾਹਮਣੇ ਲਿਆ ਕਰਕੇ ਇਹ ਇਤਿਹਾਸ ਜਿਹੜਾ ਜਿੰਦਾ ਦੀਵਾਰ ਦੇ ਵਿੱਚ ਚਿਣਿਆ ਜਾਣਾ, ਪਰ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣਾ, ਇਹ ਸਭ ਤੋਂ ਵੱਡਾ ਇਤਿਹਾਸ ਹੈ।
ਠੀਕ ਹੈ ਬਾਈ, ਸਮਾਂ ਦਿੱਤਾ ਤੁਸੀਂ ਔਰ ਤੁਹਾਡਾ ਬਹੁਤ ਬਹੁਤ ਮੈਨੇਜਰ ਸਾਹਿਬ ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ,
ਕੋਸ਼ਿਸ਼ ਕੀਤੀ ਹੈ ਕਿ 11 ਪੋਹ ਦਾ ਉਹ ਦਿਨ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ੀ ਹੋਈ, ਪੇਸ਼ੀ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਿਆ, ਫਿਰ ਕਿਵੇਂ ਸਾਹਿਬਜ਼ਾਦਿਆਂ ਨੇ ਇੰਨੇ ਲਾਲਚਾਂ ਨੂੰ ਠੁਕਰਾ ਕੇ, ਇੰਨੇ ਤਸੀਹਿਆਂ ਨੂੰ ਝੱਲ ਕੇ ਵੀ ਈਣ ਨਹੀਂ ਮੰਨੀ ਤੇ ਫਿਰ ਉੱਥੇ ਗੱਜ ਕੇ ਜੈਕਾਰੇ ਵੀ ਲਗਾਏ। ਸੋ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸੰਗਤ ਜੁੜ ਰਹੀ ਹੈ, ਉੱਥੋਂ ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਗੁਰੂ ਸਾਹਿਬ ਦੇ ਲੜ ਲੱਗੀਏ ਤੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।